ਸਤਿ ਸ਼੍ਰੀ ਅਕਾਲ ਜੀ, welcome on audio Punjabi. ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀਆਂ ਜ਼ਰੂਰ ਪਸੰਦ ਆਉਂਦੀਆਂ ਹੋਣਗੀਆਂ ਜੀ। ਗੁਰਦੇਵ ਸਿਆਂ, ਇਹ ਘਟਨਾ ਵਾਪਰੀ ਕਿਵੇਂ? ਨਿਰਮਲ ਨੇ ਹੈਰਾਨ ਹੁੰਦੇ ਹੋਏ ਪੁੱਛਿਆ। ਗੋਰਿਆਂ ਦਾ ਛੋਕਰ ਵਾਧਾ। ਇਹ ਜੋ ਕੰਨਾਂ 'ਚ ਮੁੰਦਰਾਂ ਜਿਹੀਆਂ ਪਾਈਆਂ ਫਿਰਦੇ ਨੇ ਸਾਲੇ ਯੱਕੇ ਜੇ, ਭਾਵੇਂ ਲੱਖ ਕਹੀ ਜਾਣ ਕਿ ਇਸ ਮੁਲਕ 'ਚੋਂ ਰੇਸਿਜ਼ਮ ਖਤਮ ਹੋ ਗਿਆ, ਪਰ ਇਹ ਇੰਨੀ ਛੇਤੀ ਨਹੀਂ ਹੋ ਸਕਦਾ। ਗੁਰਦੇਵ ਨੇ ਆਪਣਾ ਗੁੱਬ ਘਬਾਟ ਕੱਢਿਆ। ਨਾ ਫਿਰ ਵੀ ਕੁਝ ਤਾਂ ਹੋਇਆ ਹੀ ਹੋਊ, ਨਿਰਮਲ ਨੇ ਫਿਰ ਪੁੱਛਿਆ। ਓ ਯਾਰ, ਹੋਣਾ ਕੀ ਸੀ, ਆਪਣਾ ਹੈਰੀ ਆ ਗਿਆ ਕਿਤੇ ਜੂਲੀਆ ਨੂੰ ਮਿਲਣ। ਉਹ ਸਾਰਾ ਇਲਾਕਾ ਗੋਰਿਆਂ ਦਾ ਤੇ ਉੱਪਰੋਂ ਇਹ ਲੈ ਗਿਆ ਆਪਣੀ B M W sports car. ਬਸ ਦੇਖ ਕੇ ਮੱਚ ਗਏ ਸਾਲੇ। ਇੱਕ ਉਹਨਾਂ ਨੂੰ ਇਹ ਦੁੱਖ ਕਿ ਇੰਡੀਅਨ ਗੋਰੀ ਕੁੜੀ ਨੂੰ ਮਿਲਣ ਆਵੇ, ਦੂਸਰਾ ਇਹ ਕਿ ਇੰਡੀਅਨਾਂ ਕੋਲੋਂ ਇੰਨੀ ਮਹਿੰਗੀ ਕਾਰ ਬਰਦਾਸ਼ਤ ਨਹੀਂ ਕਰ ਸਕਦੇ। ਕਿਸੇ ਨੇ ਵੱਟਾ ਮਾਰਿਆ ਜੋ ਕਾਰ ਦਾ ਸ਼ੀਸ਼ਾ ਤੋੜਦਾ ਹੈਰੀ ਦੇ ਮੱਥੇ 'ਚ ਆ ਵੱਜਿਆ। ਇਹ ਤਾਂ ਸ਼ੁਕਰ ਕਰੋ ਕਿ ਅੱਖ ਬਚ ਗਈ, ਨਹੀਂ ਤਾਂ ਮੁੰਡਾ ਗਾਲਿਆ ਜਾਂਦਾ। ਬਸ ਰੱਬ ਨੇ ਹੱਥ ਦੇ ਕੇ ਰੱਖ ਲਿਆ। ਗੁਰਦੇਵ ਦਾ ਇਕਲੌਤੇ ਪੁੱਤਰ ਬਾਰੇ ਸੋਚ ਕੇ ਮਨ ਭਰ ਆਇਆ। ਨਿਰਮਲ ਨੇ ਉਹਨੂੰ ਧਲਾਸਾ ਜਿਹਾ ਦਿੰਦੇ ਹੋਏ ਪੁੱਛਿਆ, ਨਾ ਫੇਰ ਇਹ ਉਹਦੇ ਨਾਲ ਵਿਆਹ ਕਰਵਾਵੇਗਾ ਕਿ ਬਸ ਗਰਲਫ੍ਰੈਂਡ ਹੀ ਆ? ਵਿਆਹ ਕਰਾਉਣ ਨੂੰ ਤਾਂ ਇਹ ਪੂਰਾ ਤਿਆਰ ਹੈ। ਅੱਗੋਂ ਉਹ ਵੀ ਕਹਿੰਦੀ ਆ ਕਿ ਤੇਰੇ ਵਰਗਾ ਜੀਨੀਅਸ ਮੁੰਡਾ ਮੈਨੂੰ ਹੋਰ ਨਹੀਂ ਮਿਲਣਾ। ਨਾ ਇਹ ਹੈਰੀ ਨੂੰ ਮਿਲੀ ਕਿਵੇਂ ਸੀ? ਨਿਰਮਲ ਡੂੰਘਾਈ ਤੱਕ ਜਾਣਾ ਚਾਹੁੰਦਾ ਸੀ। ਬਸ ਹੰਬਰ ਕਾਲਜ ਇਕੱਠੇ ਪੜ੍ਹਦੇ ਸੀ, ਦੋਨੋਂ ਡਾਕਟਰੀ ਦੀ ਪੜ੍ਹਾਈ ਕਰਦੇ ਸਨ ਉੱਥੇ। ਉੱਥੇ ਹੀ ਜਾਣ ਪਹਿਚਾਣ ਹੋ ਗਈ। ਫਿਰ ਯਾਰਕ ਯੂਨੀਵਰਸਿਟੀ ਵਿੱਚ ਵੀ ਇਕੱਠੇ ਹੀ ਲੱਗੇ। ਉੱਥੋਂ ਹੀ ਕਿਸੇ ਕੈਂਪਿੰਗ ਤੇ ਬਾਹਰ ਗਏ ਸੀ, ਫਰੈਂਡ ਬਣ ਗਏ ਤੇ ਹੁਣ ਗੱਲ ਵਿਆਹ ਤੱਕ ਪਹੁੰਚ ਗਈ, ਗੁਰਦੇਵ ਨੇ ਜਵਾਬ ਦਿੱਤਾ। ਨਾ ਤੂੰ ਕਰਨਾ ਚਾਹੁੰਨਾ ਇਹ ਵਿਆਹ? ਦੇਖ ਬਈ ਨਿਰਮਲ, ਇਸ ਮੁਲਕ 'ਚ ਰਹਿੰਦਿਆਂ ਮੈਨੂੰ ਪੱਚੀ ਸਾਲ ਹੋ ਗਏ। ਬੜਾ ਕੁਝ ਸਿੱਖਿਆ ਤੇ ਵੇਖਿਆ। ਪਹਿਲਾਂ ਮੈਂ ਇਸ ਗੱਲ ਦਾ ਧਾਰਨੀ ਸੀ ਕਿ ਜਵਾਕਾਂ ਨੂੰ ਇੰਡੀਆ ਵਿਆਹੁਣਾ। ਨਾਲੇ ਤੇਰੇ ਕੋਲ ਕਾਹਦਾ ਲੁਕੋ ਐ, ਬਹੁਤ ਲੋਕ ਤਹੂ ਨੇ ਰਿਸ਼ਤਾ ਕਰਨ ਨੂੰ, ਦਸ ਦਸ ਲੱਖ ਰੁਪਈਆ ਦੇਣ ਦੇ ਨਾਲ ਨਾਲ ਚੰਡੀਗੜ੍ਹ ਮੋਹਾਲੀ 'ਚ ਕੋਠੀ ਵੀ ਦੇਣ ਨੂੰ ਤਿਆਰ ਨੇ। ਪਰ ਮੈਂ ਸੋਚਦਾ ਕਿ ਜਦੋਂ ਜਵਾਕ ਜੰਮੇ ਪਲੇ ਇੱਥੇ ਨੇ, ਉਹਨਾਂ ਨੇ ਰਹਿਣਾ ਵੀ ਇਸੇ ਮੁਲਕ 'ਚ ਆ ਤੇ ਤੌਰ ਤਰੀਕਾ ਵੀ ਇੱਥੋਂ ਦਾ, ਫਿਰ ਇੱਥੇ ਵਿਆਹ ਕਰਨ ਵਿੱਚ ਕੀ ਹਰਜ ਆ? ਨਾਲੇ ਇੱਥੇ ਦੇ ਜੰਮੇ ਪਲਿਆਂ ਨੂੰ ਆਪਾਂ ਜਬਰੀ ਫੜ ਕੇ ਤਾਂ ਵਿਆਹ ਲਈ ਲਿਜਾ ਨਹੀਂ ਨਾ ਸਕਦੇ। ਜੇ ਧੱਕੇ ਨਾਲ ਲੈ ਵੀ ਜਾਵਾਂਗੇ ਤੇ ਜ਼ਬਰਦਸਤੀ ਵਿਆਹ ਵੀ ਕਰਾ ਲਵਾਂਗੇ ਤਾਂ ਐਵੇਂ ਮੁੜ ਰੌਲਾ ਪੈਂਦਾ ਫਿਰੂ। ਨਾਲੇ ਤੂੰ ਆਪ ਸਿਆਣਾ, ਜੇ ਅਸੀਂ ਸਾਰਾ ਟੱਬਰ ਇਹਦਾ ਵਿਆਹ ਕਰਨ ਇੰਡੀਆ ਜਾਵਾਂਗੇ ਫਿਰ ਕਿੰਨਾ ਖਰਚਾ ਆਊਗਾ?
ਫਿਰ ਅਗਲੀ ਨੂੰ ਸਪਾਂਸਰ ਕਰੋ, ਉਹਦੇ ਘਰਦਿਆਂ ਨੂੰ ਇੱਧਰ ਬੁਲਾਓ, ਸੈੱਟ ਕਰੋ, it's too much. ਨਿਰਮਲ ਨੇ ਸ਼ੱਕੀ ਜਿਹੇ ਹੁੰਦੇ ਹੋਏ ਹੋਰ ਪੁੱਛਿਆ, ਨਾ ਇਸ ਤਰ੍ਹਾਂ ਕਰਨ ਨਾਲ ਆਪਣੀ ਨਸਲ ਖਰਾਬ ਨਾ ਹੋ ਜੂ? ਲੈ ਨਿਰਮਲ ਸਿਆਂ, ਕੀ ਪੁਰਾਣੀਆਂ ਗੱਲਾਂ ਕਰਦਾ ਏਂ? ਸਾਰੀ ਧਰਤੀ ਸਭ ਜਾਤਾਂ ਗੋਤਾਂ ਇੱਕ ਹੋ ਜਾਣਾ। ਨਾਲੇ ਗੁਰਬਾਣੀ 'ਚ ਤਾਂ ਲਿਖਿਆ ਵੀ ਹੈ, ਏਕ ਨੂਰ ਤੇ ਸਭ ਜਗ ਉਪਜਿਆ। ਮੈਨੂੰ ਤਾਂ ਬਈ ਕੋਈ ਫਰਕ ਨਹੀਂ ਲੱਗਦਾ। ਨਾਲੇ ਇਸ ਨਾਲੋਂ ਚੰਗੀ ਕੁੜੀ ਇੰਡੀਆ ਤੋਂ ਹੈਰੀ ਨੂੰ ਹੋਰ ਮਿਲ ਵੀ ਨਹੀਂ ਸਕਦੀ। ਭਾਵੇਂ ਇੰਡੀਆ ਤੋਂ ਲੱਖ ਪੜ੍ਹੀ ਲਿਖੀ ਕੁੜੀ ਲੈ ਆਵੋ, ਪਰ ਉਹ ਗੱਲ ਨਹੀਂ ਬਣਨੀ। ਇਹਨਾਂ ਨੇ ਇਸੇ ਸਾਲ ਮੈਡੀਕਲ ਦਾ ਕੋਰਸ ਪੂਰਾ ਕਰ ਲੈਣਾ, ਫਿਰ ਆਪਣਾ ਕੋਈ ਕਲੀਨਿਕ ਖੋਲ੍ਹ ਲੈਣਗੇ, ਫਿਰ ਪੈਸਾ ਹੀ ਪੈਸਾ। ਹੁਣ ਤੂੰ ਡਾਕਟਰ ਧਾਲੀਵਾਲ ਨੂੰ ਹੀ ਦੇਖ ਲਾ, ਕਿੰਨੇ ਪੈਸੇ ਬਣਾਉਂਦਾ। ਮਹਿਲ ਜਿੱਡਾ ਘਰ ਹੈ ਉਹਦਾ। ਉਹਦਾ ਵੀ ਤਾਂ ਵਿਆਹ ਗੋਰੀ ਨਾਲ ਹੋਇਆ ਹੋਇਆ। ਜੂਲੀਆ ਬਹੁਤ ਸਮਝਦਾਰ ਕੁੜੀ ਆ। ਗੁਰਦੇਵ ਹਰ ਨਰਸ 'ਚੋਂ ਜੂਲੀਆ ਨੂੰ ਚਿੱਟੀ ਵਰਦੀ ਪਾਈ ਘੁੰਮਦਾ ਮਹਿਸੂਸ ਕਰ ਰਿਹਾ ਸੀ। ਆਪਣੇ ਪੁੱਤ ਦੇ ਸੁਨਹਿਰੀ ਭਵਿੱਖ ਬਾਰੇ ਸੋਚ ਕੇ ਉਹ ਨਸ਼ਿਆ ਰਿਹਾ ਸੀ। ਨਿਰਮਲ ਨੇ ਫੇਰ ਆਪਣੀ ਸ਼ੰਕਾ ਜ਼ਾਹਰ ਕੀਤੀ, ਜੇ ਇਹ ਗੋਰੇ ਐਨੇ ਨਕਸਲਵਾਦੀ ਨੇ, ਫਿਰ ਕਾਲੇ ਗੋਰੇ ਦਾ ਝਮੇਲਾ ਨਹੀਂ ਪਾਉਣਗੇ? ਗੁਰਦੇਵ ਹੱਸਿਆ, ਲੈ ਕਾਲੇ ਗੋਰੇ ਨੂੰ ਹੁਣ ਕੌਣ ਪੁੱਛਦਾ ਹੈ? ਉਹ ਤਾਂ ਵੀਹ ਪੱਚੀ ਸਾਲ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਮੈਂ ਕੈਨੇਡਾ ਆਇਆ ਸੀ ਖਾਲੀ ਜੇਬ ਲੈ ਕੇ। ਉਦੋਂ ਕਾਲੇ ਗੋਰੇ ਦਾ ਬਹੁਤ ਫਰਕ ਸੀ। ਗੋਰੇ ਜਿੱਥੇ ਵੀ ਕੋਈ ਇੰਡੀਅਨ ਦੇਖਦੇ, ਜਾਂ ਤਾਂ ਕੁੱਟ ਸੁੱਟਦੇ ਜਾਂ ਲੁੱਟ ਖੋਹ ਕਰਦੇ, ਪਾਕੀ ਪਾਕੀ ਕਹਿ ਕੇ ਗਾਲਾਂ ਕੱਢਦੇ। ਉਹਨਾਂ ਦੇ ਘਰਾਂ ਤੇ ਪੱਥਰ ਮਾਰਦੇ, ਸ਼ੀਸ਼ੇ ਤੋੜ ਜਾਂਦੇ ਤੇ ਦਰਵਾਜ਼ਿਆਂ ਤੇ "Go back Indian black bastard" ਵਰਗੇ ਫਿਕਰੇ ਵੀ ਲਿਖ ਜਾਂਦੇ ਸੀ। ਪਰ ਇਸ ਨਫ਼ਰਤ ਭਰੇ ਮਾਹੌਲ 'ਚ ਵੀ ਇੰਡੀਅਨਾਂ ਨੇ ਬਹੁਤ ਤਰੱਕੀ ਕੀਤੀ ਆ। ਘਰ ਬਣਾਏ, ਬਿਜ਼ਨਸ ਖੋਲ੍ਹੇ, ਹੁਣ ਜਿੱਧਰ ਦੇਖੋ ਇੰਡੀਅਨ ਹੀ ਇੰਡੀਅਨ। ਮਾਲਟਨ ਤੇ ਬਰੈਂਪਟਨ ਤਾਂ ਬਣ ਹੀ ਪੰਜਾਬੀ ਸ਼ਹਿਰ ਗਏ। ਉਹ ਨਸਲ ਪ੍ਰਸਤ ਗੋਰੇ ਜਿਹੜੇ ਕਿਸੇ ਇੰਡੀਅਨ ਕੋਲ ਚੰਗੀ ਕਾਰ ਵੇਖ ਕੇ ਹਾਰਨ ਵਜਾ ਕੇ ਜਾਂ ਗਾਲਾਂ ਕੱਢ ਕੇ ਲੰਘਦੇ ਨੇ, ਹੁਣ ਇਹਨਾਂ ਦਾ ਵਾਧਾ ਵੱਧ ਰਿਹਾ ਪ੍ਰਭਾਵ ਵੇਖ ਕੇ ਇਹ ਕਰਨ ਦੀ ਹਿੰਮਤ ਨਹੀਂ ਕਰਦੇ। ਪਰ ਉਹਨਾਂ ਦੇ ਦਿਲ 'ਚੋਂ ਨਕਸਲਵਾਦ ਦਾ ਸਾੜਾ ਹਜੇ ਖਤਮ ਨਹੀਂ ਹੋਇਆ। ਮਨ ਹੀ ਮਨ ਉਹ ਕੁੜ੍ਹਦੇ ਨੇ ਕਿ ਜੇ ਮੌਕਾ ਮਿਲ ਜਾਵੇ ਤਾਂ ਅਜਿਹੀ ਵਾਰਦਾਤ ਵੀ ਕਰ ਦਿੰਦੇ ਨੇ, ਜਿਵੇਂ ਜੂਲੀਆ ਨੂੰ ਮਿਲਣ ਗਏ ਹੈਰੀ ਦਾ ਕਿਸੇ ਸ਼ਰਾਰਤੀ ਨੇ ਮੱਥਾ ਪਾੜ ਦਿੱਤਾ ਸੀ। ਗੁਰਦੇਵ ਫਿਰ ਉਦਾਸ ਹੋ ਗਿਆ। ਨਿਰਮਲ ਵਾਂਗ ਹੋਰ ਵੀ ਜਾਣ ਪਹਿਚਾਣ ਵਾਲੇ ਜਾਂ ਸਕੇ ਸੰਬੰਧੀ ਹੈਰੀ ਦੀ ਖਬਰ ਨੂੰ ਆ ਰਹੇ ਸਨ। ਪੁਲਿਸ ਨੇ ਉਹਨਾਂ ਨਸਲ ਪ੍ਰਸਤਾਂ ਨੂੰ ਫੜਨ ਲਈ ਹਜੇ ਤੱਕ ਕੁਝ ਵੀ ਨਹੀਂ ਸੀ ਕੀਤਾ, ਹਾਲਾਂਕਿ ਹੈਰੀ ਨੇ ਉਹਨਾਂ ਦੀ ਪਛਾਣ ਵੀ ਦੱਸੀ ਸੀ, ਜਿਨ੍ਹਾਂ 'ਚੋਂ ਇੱਕ ਤਾਂ ਜੂਲੀਆ ਦੇ ਚਾਚੇ ਦਾ ਮੁੰਡਾ ਸੀ, ਪੂਰਾ ਸਕਿਨ ਹੈੱਡ।
ਉਹਦਾ ਪੂਰਾ ਗੈਂਗ ਸੀ, ਘੋਨ-ਮੋਨ ਸਿਰ, ਕੰਨਾਂ 'ਚ ਮੁੰਦਰਾਂ, ਢਿਲਕਵੀਆਂ ਪੈਂਟਾਂ ਵਾਲਾ ਬੇਢਵਾ ਪਹਿਰਾਵਾ। ਸਟੀਵ ਨਹੀਂ ਸੀ ਚਾਹੁੰਦਾ ਕਿ ਉਹਦੀ ਕਜ਼ਨ ਸਿਸਟਰ ਕਿਸੇ ਕਾਲੇ ਇੰਡੀਅਨ ਨਾਲ ਵਿਆਹ ਕਰਵਾਵੇ। ਉਹ ਜਦੋਂ ਵੀ ਜੂਲੀਆ ਦੇ ਵਿਆਹ ਦੀ ਗੱਲ ਸੁਣਦਾ ਜਾਂ ਹੈਰੀ ਨੂੰ ਉਸ ਇਲਾਕੇ 'ਚ ਵੇਖ ਲੈਂਦਾ ਤਾਂ ਪੂਰਾ ਖਰੁੱਧ ਪਾਉਂਦਾ, ਸੜ ਭੁੱਜ ਜਾਂਦਾ। ਭਾਵੇਂ ਜੂਲੀਆ ਉਸ ਨੂੰ ਬਹੁਤ ਵਾਰੀ ਕਹਿ ਚੁੱਕੀ ਸੀ ਕਿ ਉਹਦੀ ਪਰਸਨਲ ਲਾਈਫ ਵਿੱਚ ਦਖਲਅੰਦਾਜ਼ੀ ਨਾ ਦੇਵੇ, ਪਰ ਉਹ ਹਟਿਆ ਨਹੀਂ ਸੀ। ਉਸੇ ਸਟਰੀਟ ਵਿੱਚ ਰਹਿੰਦਾ ਹੋਣ ਕਰਕੇ ਹੁਣ ਵੀ ਉਹਨੇ ਹੈਰੀ ਦੀ ਕਾਰ ਵੇਖ ਕੇ ਆਪਣੇ ਦੋਸਤਾਂ ਨਾਲ ਰਲ ਰਲ ਕੇ ਪੱਥਰ ਮਾਰਿਆ ਸੀ, ਪਰ ਪੁਲਿਸ ਕੋਈ ਪੱਕਾ ਗਵਾਹ ਨਾ ਹੋਣ ਕਾਰਨ ਕਾਰਵਾਈ ਕਰਨ ਨੂੰ ਤਿਆਰ ਨਹੀਂ ਸੀ। ਫਿਰ ਕਦੋਂ ਕਰਨਾ ਵਿਆਹ? ਨਿਰਮਲ ਨੇ ਗੱਲ ਅੱਗੇ ਤੋਰੀ। ਕਰ ਤਾਂ ਬਸ ਏਸੇ ਸਮਰ ਦੇਣਾ ਸੀ, ਪਰ ਇੰਡੀਆ ਜਾਣਾ ਪੈ ਗਿਆ। ਹੁਣ ਅਗਲੀ ਵਾਰ ਦੇਖਾਂਗੇ। ਊਂ ਸਾਡੇ ਵੱਲੋਂ ਤਾਂ ਤਿਆਰੀ ਆ, ਗੁਰਦੇਵ ਨੇ ਜਵਾਬ ਦਿੱਤਾ। ਨਾ ਇੰਡੀਆ ਕੋਈ ਜ਼ਰੂਰੀ ਕੰਮ ਸੀ? ਨਿਰਮਲ ਨੇ ਫਿਰ ਪੁੱਛਿਆ। ਆਹੋ, ਇੱਕ ਤਾਂ ਜ਼ਮੀਨ ਦਾ ਕੁਝ ਕਰਨਾ ਸੀ, ਪਹਿਲੇ ਠੇਕੇ ਵਾਲੇ ਖਰਾਬ ਕਰਨ ਲੱਗ ਪਏ। ਤੇ ਲੁਧਿਆਣੇ ਵਾਲੇ ਪਲਾਟ 'ਤੇ ਕੋਠੀ ਬਣਾਉਣੀ ਸੀ। ਬਣਾ ਆਂਦੀ ਫਿਰ? ਕਿੱਥੇ, ਸਾਲੇ ਹੋਰ ਹੀ ਕੰਮ ਸੂਤ ਨਹੀਂ ਆਈ। ਗੁਰਦੇਵ ਦੇ ਮੂੰਹ 'ਚ ਜਿਵੇਂ ਜ਼ਹਿਰ ਦੀ ਘੁੱਟ ਆ ਗਈ ਹੋਵੇ। ਕਿਵੇਂ ਐ ਇੰਡੀਆ? ਨਿਰਮਲ ਨੇ ਪੁੱਛਿਆ। ਬਸ ਚੱਲੀ ਜਾਂਦਾ, ਉੱਥੇ ਵੀ ਸਰਿਆ ਹੀ ਪਿਆ। ਨਾ ਕਿਉਂ, ਕੀ ਹੋ ਗਿਆ? ਗੁਰਦੇਵ ਦਾ ਅੱਲਾ ਜ਼ਖਮ ਜਿਵੇਂ ਕਿਸੇ ਨੇ ਉਚੇੜ ਦਿੱਤਾ ਹੋਵੇ। ਉਹਦਾ ਚਿਹਰਾ ਤਣ ਗਿਆ, ਮੁੱਠੀਆਂ ਘੁੱਟੀਆਂ ਗਈਆਂ। ਉਹ ਆਪਣੇ ਪੁਰਾਣੇ ਮਿੱਤਰ ਨਿਰਮਲ ਤੋਂ ਕੁਝ ਵੀ ਛੁਪਾ ਕੇ ਨਾ ਰੱਖ ਸਕਿਆ। ਮਹੀਨਿਆਂ ਤੋਂ ਉਹਦੇ ਅੰਦਰ ਖੌਲਦਾ ਲਾਵਾ ਫੁੱਟ ਕੇ ਨਿਕਲਣ ਲਈ ਤਿਆਰ ਹੋਣ ਲੱਗਿਆ। ਉਹਨੇ ਕਿਹਾ, ਚੱਲ ਕੈਫੇਟੇਰੀਆ 'ਚ ਬਹਿੰਦੇ ਹਾਂ, ਸਿਰ ਦੁਖਦਾ, ਕੁਝ ਕੌਫੀ ਪੀਏ। ਅਜੇ ਅੰਦਰ ਹੈਰੀ ਕੋਲ ਉਹਦੀ ਮਾਂ ਬੈਠੀ ਆ। ਤੇ ਉਹ ਦੋਵੇਂ ਕੌਫੀ ਹਾਊਸ ਵੱਲ ਚੱਲ ਪਏ। ਨਿਰਮਲ ਨੇ ਫਿਰ ਪੁੱਛਿਆ, ਕੋਈ ਖਾਸ ਗੱਲ ਆ ਜੋ ਤੂੰ ਲੁਕੋ ਰਿਹਾ? ਬਸ ਆਵਾ ਹੀ ਊਤ ਗਿਆ ਉੱਥੇ ਤਾਂ। ਆਪਾਂ ਘੱਟ, ਉੱਥੇ ਦੇ ਲੋਕ ਜ਼ਿਆਦਾ ਐਡਵਾਂਸ ਹੋਏ ਫਿਰਦੇ ਨੇ। ਇੱਥੇ ਬੈਠੇ ਕਈ ਸੋਚਣਗੇ ਬਈ ਮੁੰਡੇ ਕੁੜੀਆਂ ਖਰਾਬ ਹੋ ਜਾਣਗੇ, ਇਹਨਾਂ ਨੂੰ ਇੰਡੀਆ ਪੜ੍ਹਨ ਲਾ ਕੇ ਆਵੋ, ਪਰ ਉੱਥੇ ਤਾਂ ਬੇੜਾ ਏਦੋਂ ਵੀ ਗਰਕਿਆ ਪਿਆ। ਗੁਰਦੇਵ, ਤੂੰ ਗੱਲ ਤਾਂ ਦੱਸ, ਹੋਇਆ ਕੀ ਆ? ਨਿਰਮਲ ਨੇ ਜ਼ੋਰ ਪਾ ਕੇ ਪੁੱਛਿਆ। ਐਨੇ ਨੂੰ ਕੌਫੀ ਵੀ ਆ ਗਈ। ਉਹਨੇ ਆਲੇ-ਦੁਆਲੇ ਬੈਠੇ ਕਾਲੇ-ਗੋਰੇ ਜੋੜੇ ਕਿਸੇ ਸਮਾਜਿਕ ਡਰ ਤੋਂ ਬੇਖੌਫ ਗੱਲਾਂ ਕਰਨ ਵਿੱਚ ਮਗਨ ਸਨ, ਕੌਫੀ ਦਾ ਆਨੰਦ ਮਾਣ ਰਹੇ ਸਨ। ਦੂਰ ਤੱਕ ਫੈਲੇ ਹਸਪਤਾਲ ਵਿੱਚ ਡਾਕਟਰ ਨਰਸਾਂ ਇੱਧਰ-ਉੱਧਰ ਆ ਜਾ ਰਹੇ ਸ਼ੀਸ਼ਿਆਂ 'ਚੋਂ ਦੀ ਦਿਖਾਈ ਦੇ ਰਹੇ ਸਨ, ਮਰੀਜ਼ਾਂ ਦੀ ਸੇਵਾ 'ਚ ਜੁਟੇ ਹੋਏ। ਗੁਰਦੇਵ ਦੇ ਖਿਆਲਾਂ ਦਾ ਬਰੂਦ ਨਿਰਮਲ ਦੇ ਬੋਲਾਂ ਦੀ ਅਗਨੀ ਭਾਲਦਾ ਫਟਣ-ਫਟਣ ਕਰ ਰਿਹਾ ਸੀ।
ਪਿੰਡੇ 'ਚੋਂ ਲਿਸ਼ਕਦਾ ਸੇਕ, ਮੱਥੇ ਤੇ ਤਰੇਲੀਆਂ ਤੇ ਬੋਲਾਂ ਵਿੱਚ ਥੜਕਣ। ਉਹ ਉਧੜਨ ਲੱਗਿਆ, ਯਾਰ ਤੂੰ ਮੇਰਾ ਵਧੀਆ ਮਿੱਤਰ ਐਂ। ਸਮਝ ਨਹੀਂ ਆਉਂਦੀ ਗੱਲ ਕਿੱਥੋਂ ਸ਼ੁਰੂ ਕਰਾਂ। ਮੈਨੂੰ ਲੋਕਾਂ ਦੀਆਂ ਗੱਲਾਂ ਸੁਣ-ਸੁਣ ਹੈਰਾਨੀ ਹੁੰਦੀ ਕਿ ਕਾਲਜ ਵਿੱਚ ਇਹ ਕੁਝ ਹੁੰਦਾ। ਮੁੰਡੇ ਕੁੜੀਆਂ ਪੜ੍ਹਾਈ ਘੱਟ, ਅਵਾਰਾਗਰਦੀ ਵੱਧ ਕਰਦੇ ਨੇ। ਅੱਡਿਆਂ, ਬਾਜ਼ਾਰਾਂ, ਬੱਸਾਂ 'ਚ ਇੱਕ ਦੂਜੇ ਦੇ ਮਗਰ ਘੁੰਮਦੇ ਰਹਿੰਦੇ ਨੇ ਜਾਂ ਟੋਲੇ ਬਣਾਈ ਖੜ੍ਹੇ ਰਹਿੰਦੇ ਨੇ ਜਾਂ ਫਿਰ ਨਸ਼ੇ ਪੱਤੇ ਕਰਦੇ ਨੇ, ਪਰ ਕਦੇ ਧਿਆਨ ਹੀ ਨਹੀਂ ਸੀ ਦਿੱਤਾ। ਹੁਣ ਜਦੋਂ ਆਪਣੇ ਸਿਰ ਤੇ ਆ ਪਈ ਤਾਂ ਸੋਚਦਾ ਕਿ ਇਹੋ ਜਿਹੀ ਔਲਾਦ ਨੂੰ ਤਾਂ ਜੰਮਦਿਆਂ ਹੀ ਮਾਰ ਦੋ। ਗੁਰਦੇਵ ਦਾ ਚਿਹਰਾ ਹੋਰ ਤਣ ਗਿਆ। ਨਾ ਫਿਰ ਵੀ ਹੋਇਆ ਕੀ, ਕੁਝ ਤਾਂ ਦੱਸ ਸਹੀ। ਨਿਰਮਲ ਸੁਣਨ ਲਈ ਉਤਾਵਲਾ ਸੀ। ਮਨ ਦਾ ਸਾਰਾ ਬਲ ਇਕੱਠਾ ਕਰਕੇ ਗੁਰਦੇਵ ਨੇ ਦੱਸਣਾ ਸ਼ੁਰੂ ਕੀਤਾ, ਓ ਯਾਰ ਤੇਰੇ ਤੋਂ ਕਾਹਦਾ ਲੁਕੋ ਆ, ਮੈਂ ਇੰਡੀਆ ਗਿਆ, ਜ਼ਮੀਨ ਜਾਇਦਾਦ ਦੇ ਚੱਕਰ 'ਚ ਸੀ। ਪਰ ਜੋ ਉੱਥੇ ਆਪਣੀ ਛੋਟੀ ਭੈਣ ਹੈ ਨਾ ਮਿੰਦੋ, ਉਹਦੀ ਕੁੜੀ ਸੀ ਪ੍ਰੀਤੀ, ਜਿਹਦੇ ਬਾਰੇ ਮੈਂ ਪਿਛਲੇ ਸਾਲ ਤੇਰੇ ਨਾਲ ਗੱਲ ਵੀ ਕੀਤੀ ਸੀ ਕਿ ਉਹਨੂੰ ਆਪਾਂ ਕਿਵੇਂ ਨਾ ਕਿਵੇਂ ਕੈਨੇਡਾ ਕੱਢਣਾ। ਆਹੋ ਆਹੋ, ਕੀ ਹੋਇਆ ਉਹਨੂੰ? ਨਿਰਮਲ ਨੇ ਉਤਸੁਕਤਾ ਨਾਲ ਪੁੱਛਿਆ। ਹੋਣਾ ਕੀ ਸੀ, ਗੰਦੀ ਔਲਾਦ ਨੇ ਬਣੀ ਬਣਾਈ ਇੱਜ਼ਤ ਮਿੱਟੀ 'ਚ ਰੋਲ ਕੇ ਰੱਖਤੀ। ਮੈਂ ਤਾਂ ਇੱਧਰ ਜੁਗਾੜ ਫਿੱਟ ਕਰਦਾ ਫਿਰਦਾ ਸੀ ਲੋਕਾਂ ਦੇ ਮਿੰਨਤਾਂ ਤਰਲੇ ਕਰਕੇ, ਮੁੰਡਾ ਵੀ ਵੇਖ ਲਿਆ ਸੀ ਮੈਂ ਤਾਂ, ਗੱਲ ਵੀ ਤਕਰੀਬਨ ਸਿਰੇ ਚੜ੍ਹ ਚੱਲੀ ਸੀ ਤੇ ਉੱਧਰ ਉਹਨੇ ਚੰਦ ਚਾੜ੍ਹਤਾ। ਫਿਰ ਵੀ ਹੋਇਆ ਕੀ? ਬਸ ਹੋਣਾ ਕੀ ਸੀ, ਲੁਧਿਆਣੇ ਕਾਲਜ ਵਿੱਚ ਜਿੱਥੇ ਉਹ ਮੈਡੀਕਲ ਕਰਦੀ ਸੀ, ਉੱਥੇ ਹੀ ਕੋਈ ਫੱਤੂਆਣੇ ਦੇ ਚਮਿਆਰਾਂ ਦਾ ਮੁੰਡਾ ਵੀ ਕੋਰਸ ਕਰਦਾ ਸੀ ਬਸ। ਗੁਰਦੇਵ ਨੇ ਦੰਦ ਕਰੀਚੇ, ਜਿਵੇਂ ਉਹਦੀ ਸੱਤਿਆ ਜਵਾਬ ਦੇ ਗਈ। ਮੈਂ ਤਾਂ ਉਹਨੂੰ ਚੰਗੀ ਕੁੜੀ ਸਮਝਦਾ ਸੀ। ਮੇਰੀ ਭੈਣ ਵਿਚਾਰੀ ਬਥੇਰੀ ਸਾਊ ਆ। ਉਹਦੇ ਕਹਿਣ ਤੇ ਹੀ ਮੈਂ ਇੱਧਰ ਮੁੰਡਾ ਲੱਭਣਾ ਸ਼ੁਰੂ ਕੀਤਾ ਸੀ ਕਿ ਚਲੋ ਭੈਣ ਭਣੋਈਏ ਦੇ ਬੱਚਿਆਂ ਦਾ ਕੁਝ ਬਣ ਜੂ। ਇਸੇ ਕਰਕੇ ਕੁੜੀ ਨੂੰ ਲਗਾਤਾਰ ਪੜ੍ਹਾ ਰਹੇ ਸੀ। ਪਰ ਜਦੋਂ ਹੁਣ ਰਿਸ਼ਤੇ ਦੀ ਗੱਲ ਤੋਰੀ ਤਾਂ ਕੁੜੀ ਪੈਰਾਂ ਤੇ ਪਾਣੀ ਨਾ ਪੈਣ ਦੇਵੇ। ਮੈਨੂੰ ਤਾਂ ਉਦੋਂ ਸ਼ੱਕ ਹੋ ਗਿਆ ਸੀ ਕਿ ਕੋਈ ਗੱਲ ਤਾਂ ਜ਼ਰੂਰ ਆ। ਜਦੋਂ ਜ਼ੋਰ ਪਾ ਕੇ ਪੁੱਛਣ ਲੱਗੇ ਤਾਂ ਬਿੱਲੀ ਥੈਲੇ ਚੋਂ ਬਾਹਰ ਆ ਗਈ। ਅਖੇ ਮੈਂ ਮੈਡੀਕਲ ਕੀਤਾ, ਇੱਥੇ ਰਹਿ ਕੇ ਹੀ ਕੰਮ ਕਰੂੰਗੀ, ਮੈਂ ਨਹੀਂ ਬਾਹਰ ਜਾਣਾ ਤੇ ਵਿਆਹ ਵੀ ਆਪਣੀ ਮਰਜ਼ੀ ਨਾਲ ਕਰਵਾਉਂਗੀ। ਮੈਂ ਕਿਹਾ ਤੂੰ ਮੁੰਡਾ ਦੇਖਿਆ ਹੋਇਆ? ਕਹਿੰਦੀ ਆਹੋ, ਮੇਰੇ ਨਾਲ ਹੀ ਕੋਰਸ ਕਰਦਾ ਸੀ। ਮੈਂ ਕਿਹਾ ਜੱਟਾਂ ਦਾ ਮੁੰਡਾ? ਕਹਿੰਦੀ ਨਹੀਂ, ਹਰੀਜਨਾਂ ਦਾ, ਬਹੁਤ ਸਾਊ ਤੇ ਸਮਝਦਾਰ। ਮੈਂ ਕਿਹਾ ਕਿਤੇ ਮਖੌਲ ਕਰਦੀ ਆ, ਪਰ ਇਹ ਤਾਂ ਗੱਲ ਸੱਚ ਸੀ। ਮੈਂ ਤਾਂ ਜਿਵੇਂ ਖੜ੍ਹਾ ਹੀ ਨਿੱਘਰ ਗਿਆ। ਨਾ ਮਾਂ-ਬਾਪ ਦੀ ਸ਼ਰਮ, ਨਾ ਕਿਸੇ ਰਿਸ਼ਤੇਦਾਰ ਦੀ। ਇੱਕ ਵਾਰੀ ਤਾਂ ਮੈਂ ਖੁਦ ਅੱਖੀਂ ਸ਼ਹਿਰ ਵਿੱਚ ਉਹਨੂੰ ਉਸ ਮੁੰਡੇ ਦੇ ਸਕੂਟਰ ਪਿੱਛੇ ਬੈਠੀ ਜਾਂਦੀ ਵੇਖੀ।
ਜੀ ਤਾਂ ਕਰਦਾ ਸੀ ਗੋਲੀ ਮਾਰ ਦਿਆਂ। ਹੁਣ ਸਾਰੀ ਉਮਰ ਇਹ ਸੱਪ ਹਿੱਕ ਤੇ ਮੇਲਦਾ ਰਹਿਣਾ। ਮੈਂ ਤਾਂ ਬਥੇਰਾ ਕਿਹਾ ਕਿ ਮਸਲ ਦੰਨੇ ਆਂ, ਲੁਧਿਆਣੇ ਵਾਲੀ ਕੋਠੀ ਤਾਂ ਫੇਰ ਬਣ ਜੂ, ਪੰਜ ਸੱਤ ਲੱਖ ਇਸ ਪਾਸੇ ਲਾ ਦਿੰਨੇ ਆਂ। ਕਿਸੇ ਪੁਲਿਸ ਆਫੀਸਰ ਨੂੰ ਜਾਂ ਮਿਨਿਸਟਰ ਨੂੰ ਹੱਥ ਵਿੱਚ ਲੈਣ ਦੀ ਲੋੜ ਸੀ। ਪੈਸੇ ਦੇ ਕੇ ਭਾਵੇਂ ਕੁਝ ਵੀ ਕਰਾ ਲਓ, ਕੌਣ ਪੁੱਛਦਾ ਉੱਥੇ। ਅਸਲ 'ਚ ਗੱਲ ਤੈਅ ਵੀ ਹੋ ਗਈ ਸੀ। ਪੁਲਿਸ ਤੇ ਮਿਨਿਸਟਰ ਤੱਕ ਅਪਰੋਚ ਵੀ ਹੋ ਗਈ ਸੀ। ਮੇਰੇ ਜਹਾਜ਼ ਚੜ੍ਹਨ ਸਾਰ ਉਹਦਾ ਕੰਡਾ ਕਢਵਾ ਹੀ ਦੇਣਾ ਸੀ। ਪਰ ਭੈਣ ਜਰਕ ਗਈ। ਕਹਿੰਦੀ, ਮੈਂ ਜਾਣਦੀ ਆਂ ਪ੍ਰੀਤੀ ਨੂੰ, ਛੋਟੀ ਹੁੰਦੀ ਤੋਂ ਹੀ ਬਹੁਤ ਜਿੱਦੀ ਆ। ਉਹ ਤਾਂ ਕੁਝ ਖਾ ਕੇ ਮਰ ਜੂ। ਹੁਣ ਐਨੀ ਪੜ੍ਹਾਈ ਲਿਖਾਈ ਆ, ਮਸਾਂ ਪਾਲੀ ਆ। ਮੇਰੇ ਵੱਲੋਂ ਤਾਂ ਮਰ ਗਈ। ਇਹਦਾ ਖਹਿੜਾ ਛੱਡੋ, ਡਿੱਗਣ ਦਿਓ ਜਿਹੜੇ ਖੂਹ 'ਚ ਡਿੱਗਦੀ ਆ। ਫੇਰ ਕੁਝ ਰਿਸ਼ਤੇਦਾਰ ਵੀ ਵਿੱਚ ਪੈ ਗਏ, ਕਹਿੰਦੇ ਵੱਢੋ ਫਾਹਾ। ਨਿਰਮਲ ਗੁਰਦੇਵ ਦਾ ਇਹ ਰੂਪ ਹੈਰਾਨ ਹੋ ਕੇ ਵੇਖਦਾ ਰਿਹਾ ਤੇ ਅੱਗੋਂ ਬੋਲਦਾ, ਕੌਫੀ ਨੂੰ ਜ਼ਹਿਰ ਦੇ ਘੁੱਟ ਸਮਝ ਕੇ ਪੀਂਦਾ ਰਿਹਾ। ਮੇਰੇ ਭਣੋਈਏ ਦਾ ਭਣੋਈਆ ਉਸੇ ਕਾਲਜ ਵਿੱਚ ਪ੍ਰੋਫੈਸਰ ਸੀ। ਪਤਾ ਨਹੀਂ ਕੀ ਸਮਝਦਾ ਸੀ ਆਪਣੇ ਆਪ ਨੂੰ। ਉਹ ਅੜ ਗਿਆ, ਕਹਿੰਦਾ ਮੈਂ ਕਰਵਾਊਂਗਾ ਇਹ ਵਿਆਹ। ਫਿਰ ਪ੍ਰਾਹੁਣੇ ਦੀ ਅੜੀ ਵੇਖ ਕੇ ਜੋਗਿੰਦਰ ਸਿੰਘ ਵੀ ਨਰਮ ਜਿਹਾ ਹੋ ਗਿਆ। ਦੋ ਮਹੀਨੇ ਕਲੇਸ਼ ਪੈਣ ਤੋਂ ਬਾਅਦ ਮਰਨ ਮਰਾਉਣ ਤੱਕ ਹੁੰਦੀ ਹੋਈ ਗੱਲ ਇੱਥੇ ਆ ਪਹੁੰਚੀ ਕਿ ਪਿੰਡ 'ਚ ਤਾਂ ਇਹ ਵਿਆਹ ਹੋ ਨਹੀਂ ਸਕਦਾ, ਸ਼ਹਿਰ ਕਿਸੇ ਹੋਟਲ ਵਿੱਚ ਵਿਆਹ ਕਰ ਦਿੱਤਾ ਜਾਵੇ। ਫਿਰ ਮੇਰੀ ਮਰਜ਼ੀ ਦੇ ਖਿਲਾਫ ਲੁਧਿਆਣੇ ਹੋਟਲ ਬੁੱਕ ਕਰਵਾ ਦਿੱਤਾ ਗਿਆ। ਉਸ ਦਿਨ ਮੈਂ ਰੱਜ ਕੇ ਸ਼ਰਾਬ ਪੀਤੀ, ਕਈ ਦਿਨ ਮੰਜੇ ਤੋਂ ਹੀ ਨਾ ਉੱਠਿਆ, ਨਾ ਬਾਹਰ ਨਿਕਲਿਆ। ਫਿਰ ਮੇਰੀਆਂ ਮਿੰਨਤਾਂ ਕਰਨ ਕਿ ਤੂੰ ਵਿਆਹ ਤੇ ਚੱਲ। ਮੈਂ ਕਿਹਾ, ਤੁਸੀਂ ਤਾਂ ਪਹਿਲੇ ਹੀ ਬਥੇਰਾ ਨੱਕ ਵਢਾ ਤਾ, ਮੈਂ ਨਹੀਂ ਜਾਣਾ। ਫਿਰ ਜਦੋਂ ਭੈਣ ਨੇ ਬਹੁਤੇ ਜੇ ਹਾੜੇ ਜੇ ਕੱਢੇ, ਫਿਰ ਜਾਣਾ ਹੀ ਪਿਆ। ਜੋ ਕੁਝ ਅੱਗੇ ਵਿਆਹ ਤੇ ਹੋਇਆ, ਉਹ ਮੈਨੂੰ ਅਜੇ ਤੱਕ ਚੈਨ ਨਹੀਂ ਲੈਣ ਦਿੰਦਾ। ਗਿਆ ਤਾਂ ਮੈਂ ਕੋਠੀ ਬਣਵਾਉਣ ਤੇ ਜ਼ਮੀਨ ਦਾ ਕੁਝ ਕਰਨ ਸੀ ਕਿ ਚਲੋ ਸਾਡੇ ਬਜ਼ੁਰਗਾਂ ਦਾ ਇੱਜ਼ਤ ਮਾਣ ਹੋਰ ਵਧੂਗਾ, ਪਰ ਮੈਨੂੰ ਲੱਗਦਾ ਹੈ ਜਿਵੇਂ ਮੈਨੂੰ ਕਿਸੇ ਨੇ ਆਸਮਾਨ ਤੋਂ ਚੁੱਕ ਕੇ ਹੇਠਾਂ ਸੁੱਟ ਦਿੱਤਾ ਹੋਵੇ। ਜਦੋਂ ਸਾਡੇ ਪਿੰਡ ਦੇ ਵਿਹੜੇ ਵਾਲੇ ਦੇਬੂ ਚਮਾਰ ਨੇ ਕਿਹਾ, ਆਪਾਂ ਤਾਂ ਜੀ ਹੁਣ ਰਿਸ਼ਤੇਦਾਰ ਬਣ ਗਏ ਸਮਝੋ, ਤੁਹਾਡੀ ਭਾਣਜੀ ਮੇਰੇ ਘਰ ਵਾਲੀ ਦੀ ਮਾਸੀ ਦੇ ਪੁੱਤ ਨਾਲ ਵਿਆਹੀ ਜਾਣੀ ਆ। ਮੈਨੂੰ ਤਾਂ ਜਿਵੇਂ ਜਿਵੇਂ ਨਿੱਘਰਨ ਲਈ ਧਰਤੀ ਵਿਹਲ ਨਾ ਦੇਵੇ। ਮੈਂ ਕਿਹਾ, ਹੁਣ ਕਿਹੜਾ ਮੂੰਹ ਲੈ ਕੇ ਪਿੰਡ ਰਹਾਂਗੇ? ਉਹੀ ਦੇਬੂ ਚਮਾਰ ਜਿਹੜਾ ਸਾਡੇ ਦਿਹਾੜੀ ਜੋਤੇ ਕਰਦਾ ਸੀ, ਹੁਣ ਸਾਡੇ ਬਰਾਬਰ ਦਾ ਹੋ ਗਿਆ। ਫਿਰ ਜਦੋਂ ਮੇਰੀ ਭੈਣ ਮੈਨੂੰ ਧੱਕੇ ਨਾਲ ਵਿਆਹ 'ਚ ਲੈ ਗਈ ਤਾਂ ਉੱਥੇ ਵਿਹੜੇ ਵਾਲਿਆਂ ਦੀ ਬਰਾਤ ਪਹੁੰਚੀ ਹੋਈ। ਫੱਤੂਆਣੇ ਦੀ ਸਾਰੀ ਚਮਾੜੀ ਇਕੱਠੀ ਹੋਈ। ਕਰੜ ਬਰੜੀਆਂ ਦਾੜ੍ਹੀਆਂ, ਲਾਲ ਪੀਲੇ ਝੱਗੇ ਤੇ ਖੱਟੇ ਹਰੇ ਚਾਦਰੇ, ਮੰਡਾਸੇ ਮਾਰੀਆਂ ਲੜਾਂ ਵਾਲੀਆਂ ਪੱਗਾਂ। ਅਖੇ ਅਸੀਂ ਜੱਟਾਂ ਦੇ ਘਰ ਵਿਆਹੁਣ ਆਏ ਆਂ। ਹੋਟਲ ਨੂੰ ਵੇਖ-ਵੇਖ ਹੈਰਾਨ ਹੋਈ ਜਾਣ। ਅਖੇ ਇਹ ਤਾਂ ਸੁਰਗ ਦਾ ਝੂਟਾ ਹੈ, ਪਤਾ ਨਹੀਂ ਅਸੀਂ ਕੀ ਬਣ ਗਏ।
ਹੁਣ ਤੂੰ ਦੱਸ ਕਿ ਇਸ ਤਰ੍ਹਾਂ ਕਮੀਣ ਜਾਤਾਂ ਜੱਟਾਂ ਦੇ ਬਰਾਬਰ ਹੋ ਜਾਣਗੀਆਂ? ਸਾਡੇ ਪਿੰਡ ਦਾ ਦੇਬੂ ਚਮਾਰ ਹੀ ਨਾ ਮਾਨ, ਸਾਲਾ ਉੱਥੇ ਸਰਦਾਰ ਬਣਿਆ ਫਿਰੇ। ਮੈਂ ਕਿਹਾ ਹੁਣ ਕਾਹਦਾ ਜੀਣਾ, ਅਸੀਂ ਤਾਂ ਭਰਾਵਾ ਜੀਂਦੇ ਜੀ ਮਰ ਗਏ, ਭਾਵੇਂ ਲੱਖ ਕੈਨੇਡਾ ਵਾਲੇ ਬਣੇ ਫਿਰੀਏ, ਕੇਰਾਂ ਤਾਂ ਇੱਜ਼ਤ ਰੁਲ ਗਈ। ਇਹਦੇ ਨਾਲੋਂ ਤਾਂ ਬੰਦਾ ਚੱਪਣੀ 'ਚ ਨੱਕ ਡੋਬ ਕੇ ਮਰ ਜੇ। ਮੈਂ ਤਾਂ ਉੱਥੋਂ ਮਸਾਂ ਭੱਜ ਕੇ ਆਇਆ। ਅਜੇ ਵੀ ਮਨ ਸਾਵਾ ਨਹੀਂ ਰਹਿੰਦਾ। ਕਿਵੇਂ ਨਾ ਕਿਵੇਂ ਇਹ ਬੋਝ ਮਨ ਤੋਂ ਲਹਿ ਜਾਵੇ, ਫੇਰ ਕਰਾਂਗੇ ਹੈਰੀ ਦਾ ਵਿਆਹ। ਹੁਣ ਨਿਰਮਲ ਸਿਆਂ ਤੂੰ ਹੀ ਦੱਸ, ਬੰਦਾ ਕਰੇ ਤਾਂ ਕੀ ਕਰੇ? ਹੁਣ ਗੁਰਦੇਵ ਵਾਲੀ ਹਾਲਤ ਨਿਰਮਲ ਦੀ ਸੀ। ਚਿਹਰਾ ਤਣ ਗਿਆ, ਅੱਖਾਂ ਸੁਰਖ ਤੇ ਮੱਥੇ ਤੇ ਪਸੀਨਾ, ਜਿਵੇਂ ਉਹ ਕੌਫੀ ਨਹੀਂ ਜ਼ਹਿਰ ਦੇ ਘੁੱਟ ਭਰ ਕੇ ਹਟਿਆ ਹੋਵੇ। ਉਹ ਬੰਬ ਵਾਂਗ ਫਟਿਆ। ਯਾਰ, ਮੈਂ ਤਾਂ ਸੋਚਦਾ ਸੀ ਕਿ ਪੱਚੀ ਵਰ੍ਹੇ ਤੈਨੂੰ ਕੈਨੇਡਾ ਰਹਿੰਦੇ ਨੂੰ ਹੋ ਗਏ, ਤੂੰ ਪੂਰਾ ਕੈਨੇਡੀਅਨ ਹੋ ਗਿਆ ਹੋ ਗਿਆ ਹੋਵੇਂਗਾ। ਤੂੰ ਤਾਂ ਹਜੇ ਵੀ ਪਿੰਡ ਦਾ ਬੰਨਾ ਵੀ ਨਹੀਂ ਟੱਪਿਆ। ਇਹ ਗਲੋਬਲ ਪਿੰਡ ਦੇ ਸੁਪਨੇ, ਸਾਂਝੀ ਨਸਲ ਦੀਆਂ ਗੱਲਾਂ ਤੇ ਗੁਰਬਾਣੀ ਦੀਆਂ ਤੁਕਾਂ ਜੋ ਤੂੰ ਪਹਿਲਾਂ ਮੈਨੂੰ ਬਿਆਨ ਕਰਕੇ ਹਟਿਆ, ਮੈਨੂੰ ਉਹ ਵੀ ਹਾਥੀ ਦੇ ਦੰਦਾਂ ਵਾਂਗ ਹੀ ਸਾਰਾ ਕੁਝ ਜਾਪਦਾ। ਗੁਰਦੇਵ ਸਿਆਂ, ਜੇ ਤੇਰੇ ਮੁੰਡੇ ਦੀ ਬਜਾਏ ਤੇਰੀ ਕਿਸੇ ਕੁੜੀ ਨੇ ਵੀ ਕਾਲੇ ਜਮਿੱਕਣ ਨਾਲ ਵਿਆਹ ਕਰਾਉਣ ਦੀ ਸੋਚੀ ਹੁੰਦੀ ਤਾਂ ਏਕ ਨੂਰ ਤੇ ਸਭ ਜੱਗ ਉਪਜਿਆ ਵਰਗੀ ਗੱਲ ਭੁੱਲ ਕੇ ਤੂੰ ਉਸ ਨੂੰ ਭਰੋਸੇ ਨਾਲ ਇੰਡੀਆ ਲਿਜਾ ਕੇ ਕਿਸੇ ਨੂੰ ਪੰਜ ਸੱਤ ਲੱਖ ਰੁਪਇਆ ਦੇ ਕੇ ਉਹਦਾ ਵੀ ਕੰਡਾ ਕਢਵਾਉਂਦਾ। ਉਹ ਡਾਕਟਰ ਬਣਨ ਵਾਲੀ ਜੂਲੀਆ ਤੈਨੂੰ ਪੈਸੇ ਕਮਾਉਣ ਵਾਲੀ ਮਸ਼ੀਨ ਦਿਖਾਈ ਦੇਣ ਲੱਗ ਗਈ ਤਾਂ ਚੰਗੀ ਲੱਗਦੀ ਹੈ, ਤਾਂ ਕਿ ਤੇਰਾ ਸਮਾਜਿਕ ਰੁਤਬਾ ਹੋਰ ਉੱਚਾ ਹੋ ਜਾਵੇ। ਜੇ ਤੂੰ ਆਪਣੀ ਭਾਣਜੀ ਦਾ ਵਿਆਹ ਉਸ ਨੀਵੀਂ ਜਾਤ ਦੇ ਮੁੰਡੇ ਨਾਲ ਕਰਨ ਨੂੰ ਤਿਆਰ ਨਹੀਂ, ਉਹਨੂੰ ਮਾਰ ਮੁਕਾਉਣ ਤੱਕ ਸੋਚਦਾ ਏਂ ਤੇ ਵਿਹੜੇ ਵਾਲਿਆਂ ਨੂੰ ਗਾਲਾਂ ਕੱਢਦਾ ਏਂ, ਤਾਂ ਇਹ ਗੋਰੇ ਕਿਵੇਂ ਆਪਾਂ ਕਾਲੇ ਰੰਗ ਵਾਲਿਆਂ ਨੂੰ ਕਿਵੇਂ ਬਰਦਾਸ਼ਤ ਕਰ ਲੈਣ? ਤੂੰ ਉਹਨਾਂ ਨੂੰ ਨਕਸਲਵਾਦੀ ਆਖਦਾ ਏਂ? ਤੇਰੇ ਆਪਣੇ ਅੰਦਰ ਮੱਚ ਰਿਹਾ ਨਕਸਲਵਾਦ ਦਾ ਭਾਂਬੜ ਤੈਨੂੰ ਕਦੇ ਦਿਖਾਈ ਨਹੀਂ ਦਿੱਤਾ? ਪਤਾ ਨਹੀਂ ਅਸੀਂ ਪੰਜਾਬੀ ਕਿਉਂ ਇੰਨੇ ਦੂਹਰੇ ਸਟੈਂਡਰਡ ਦਾ ਆਦੀ ਹੋ ਗਏ। ਸਾਡੇ ਖਾਣ ਦੇ ਦੰਦ ਹੋਰ, ਦਿਖਾਣ ਦੇ ਹੋਰ। ਨਸਲਵਾਦ ਦਾ ਰੌਲਾ ਪਾਉਣ ਵਾਲੇ ਅਸੀਂ ਸਭ ਤੋਂ ਵੱਡੇ ਨਸਲਵਾਦੀ ਆਪ ਹਾਂ। ਜੇ ਸਭੇ ਮਨੁੱਖ ਬਰਾਬਰ ਨੇ, ਫਿਰ ਵਿਆਹਾਂ ਵੇਲੇ ਇਹ ਜਾਤਾਂ ਗੋਤਾਂ ਦਾ ਰੌਲਾ ਕਿਉਂ? ਕਿਉਂ ਨਹੀਂ ਨੀਵੀਆਂ ਜਾਤਾਂ ਦੇ ਘਰੀਂ ਅਸੀਂ ਆਪਣੇ ਧੀਆਂ ਪੁੱਤ ਵਿਆਹ ਦਿੰਦੇ? ਤੂੰ ਗਲੋਬਲ ਪਿੰਡ ਦੀ ਗੱਲ ਕਰਦਾ? ਅਜੇ ਤਾਂ ਤੇਰਾ ਆਪਣਾ ਪਿੰਡ ਜਾਤਾਂ ਪਾਤਾਂ ਦੇ ਚੱਕਰ ਵਿੱਚ ਖਰਬੂਜੇ ਦੀਆਂ ਫਾੜੀਆਂ ਵਾਂਗ ਵੰਡਿਆ ਪਿਆ ਤੇ ਤੂੰ ਉਹਨੂੰ ਉਸੇ ਤਰ੍ਹਾਂ ਵੰਡ ਕੇ ਰੱਖਣ ਦੇ ਹੱਕ ਵਿੱਚ ਵੀ ਐ ਤੇ ਕਿਸੇ ਨੂੰ ਆਪਣੀ ਉੱਚੀ ਜਾਤ ਦੇ ਬਰਾਬਰ ਨਹੀਂ ਹੋਣ ਦੇਣਾ ਚਾਹੁੰਦਾ। ਫਿਰ ਗੋਰਿਆਂ ਤੋਂ ਅਜਿਹੀ ਆਸ ਕਿਵੇਂ ਰੱਖਦਾ ਏਂ?
ਹੋ ਸਕਦਾ ਹੈ ਕਿ ਸਟੀਵ ਵੀ ਆਪਣੀ ਚਚੇਰੀ ਭੈਣ ਬਾਰੇ ਤੇਰੇ ਵਾਂਗ ਸੋਚਦਾ ਹੋਵੇ। ਕੈਨੇਡਾ ਰਹਿਣ ਨਾਲ ਕੋਈ ਐਡਵਾਂਸ ਨਹੀਂ ਹੋ ਜਾਂਦਾ। ਉਹ ਜੂਲੀਆ, ਜਿਹਦੀਆਂ ਤੂੰ ਹੁਣ ਸਿਫਤਾਂ ਕਰਦਾ ਨਹੀਂ ਥੱਕਦਾ, ਕੀ ਪੰਜਾਬੀ ਖਾਣਾ ਪਸੰਦ ਕਰਦੀ ਆ? ਪੈਰੀਂ ਹੱਥ ਲਾ ਲੈਂਦੀ ਐ? ਸੂਟ ਪਾ ਲੈਂਦੀ ਐ? ਜਿਸ ਦਿਨ ਪੱਛਮੀ ਸੱਭਿਆਚਾਰ ਦੀ ਆਜ਼ਾਦੀ ਦੀ ਇੱਕ ਕਿਰਨ ਲੈ ਕੇ ਉਹ ਤੇਰੀ ਦੇਹਲੀਓਂ ਪਾਰ ਹੋਈ ਤਾਂ ਤੇਰੀ ਅਖੌਤੀ ਸੱਭਿਆਚਾਰ ਦੇ ਢੇਰ ਲਈ ਬਰੂਦ ਬਣ ਜੂ। ਇਹ ਤੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਤੂੰ ਪੈਸੇ 'ਚ ਭਾਵੇਂ ਲੱਖ ਵੱਡਾ ਹੋ ਜਾਈਂ, ਪਰ ਮਾਨਸਿਕ ਤੌਰ 'ਤੇ ਵੱਡਾ ਹੋਣਾ ਹੋਰ ਗੱਲ ਆ। ਨਿਰਮਲ ਦਾ ਰੋਹ ਠਾਠਾਂ ਮਾਰਦਾ ਸੀ। ਅੱਗੋਂ ਗੁਰਦੇਵ ਉਹਨੂੰ ਆਖਣ ਲੱਗਿਆ, ਯਾਰ ਨਿਰਮਲ, ਤੂੰ ਬੜੇ ਪੈਰ ਛੱਡੇ ਨੇ, ਕੀ ਹੋਇਆ ਜੇ ਕੈਨੇਡਾ ਆ ਗਿਆ? ਪੈਰ ਧਰਤੀ ਤੇ ਲਾ ਕੇ ਗੱਲ ਕਰ। ਰਹੇਂਗਾ ਤਾਂ ਇੰਡੀਅਨ ਹੀ, ਭਾਵੇਂ ਅਸਮਾਨੀ ਉੱਡਿਆ ਫਿਰ। ਜਾਤ ਪਾਤ ਮੁੱਕ ਨਹੀਂ ਸਕਦੀ, ਐਦਾਂ ਪੈਰ ਛੱਡਣੇ ਠੀਕ ਨਹੀਂ। ਗੁਰਦੇਵ ਸਿਆਂ, ਪੈਰ ਮੇਰੇ ਨਹੀਂ ਤੇਰੇ ਛੱਡੇ ਹੋਏ ਨੇ। ਤੇਰੇ ਵਰਗੇ ਹੋਰ ਵੀ ਬਥੇਰੇ ਨੇ ਜੋ ਕਦੇ ਇਸ ਸੱਭਿਆਚਾਰ ਦੇ ਗੁਣ ਗਾਉਂਦੇ ਨੇ, ਕਦੇ ਪਿਛਲੇ ਦੇ। ਨਾ ਇੱਧਰ ਦੇ ਨਾ ਉੱਧਰ ਦੇ, ਨਾ ਜ਼ਮੀਨ ਤੇ ਨਾ ਆਸਮਾਨ। ਉਹਨਾਂ ਦੀ ਹਾਲਤ ਵੀ ਤੇਰੇ ਵਾਂਗ ਅੱਧ ਅਸਮਾਨੇ ਲਟਕੇ ਤ੍ਰਿਸ਼ਕੂ ਵਰਗੀ ਆ। ਮੈਨੂੰ ਜਾਪਦਾ ਕਿ ਵੱਟਾ ਤੇਰੇ ਹੈਰੀ ਦੇ ਮੱਥੇ 'ਚ ਨਹੀਂ ਵੱਜਿਆ, ਬਲਕਿ ਇੱਕ ਨਸਲਵਾਦ ਦਾ ਵੱਟਾ ਤੂੰ ਮੇਰੇ ਮੱਥੇ ਵੀ ਮਾਰਿਆ। ਇਹ ਕਹਿੰਦਾ ਹੋਇਆ ਨਿਰਮਲ ਫਟਾਫਟ ਕੈਫੇਟੇਰੀਏ 'ਚੋਂ ਬਾਹਰ ਹੋ ਗਿਆ। ਦੋਸਤੋ, ਮੇਰਾ ਮਕਸਦ ਕਿਸੇ ਵੀ ਜਾਤ ਪਾਤ ਜਾਂ ਧਰਮ ਨੂੰ ਨੀਵਾਂ ਦਿਖਾਉਣਾ ਬਿਲਕੁਲ ਵੀ ਨਹੀਂ ਸੀ। ਇਹ ਸਿਰਫ ਇੱਕ ਕਹਾਣੀ ਸੀ ਜੋ ਮੈਂ ਤੁਹਾਡੇ ਅੱਗੇ ਪੇਸ਼ ਕੀਤੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।